ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੌਲੀ।
ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਮੇਰੇ ਪਿਆਰੀ ਜੀ ਗੁੜੀਆ ਦੀ ਮਸਤੀ ਨਾਲ।
ਪਿੱਛੇ ਹਟ, ਪਿੱਛੇ ਉਧਰ ਨੂੰ ਜਾ, ਪਰਾਂ ਨੂੰ ਕੰਦੋਲੀ ਕੋਲੇ ਵਗ ਜਾ। ਕੰਦੋਲੀ ਕੋਲੇ।
ਤੇ ਇਹਦਾ ਜੀ ਅੱਜ ਸਕੂਲ ਦੇ ਵਿੱਚ ਫੰਕਸ਼ਨ ਸੀਗਾ, ਰੈੱਡ ਡੇ ਕੁਛ ਐਵੇਂ ਦਾ ਸੀਗਾ, ਪਤਾ ਨਹੀਂ ਮਨਾਇਆ ਸੀਗਾ, ਤੇ ਤਾਂ ਕਰਕੇ ਇਹਨੇ ਰੈੱਡ ਸੂਟ ਪਾਇਆ ਸੀਗਾ।
ਬਸ ਕਰ, ਘੁੰਮ ਘੁੰਮ ਕੇ ਬੌਲੀ ਹੋ ਰਹੀ ਹੈ।
ਥੋੜ੍ਹਾ ਜਿਹਾ ਰੈੱਡ ਵੀ ਨਹੀਂ ਹੈਗਾ, ਪੀਚ ਜੇ ਕਲਰ 'ਚ ਆ ਗਿਆ, ਗਾਜਰੀ ਜਿਹਾ। ਚਲੋ ਜੀ, ਇਹ ਜਾ ਰਹੀ ਸੀ ਸਕੂਲ, ਬਾਏ ਬਾਏ ਕਰ ਰਹੀ ਹੈ। ਉਸ ਤੋਂ ਬਾਅਦ ਆਪਾਂ ਲੱਗ ਗਏ ਸਫਾਈਆਂ ਕਰਨ। ਤੇ ਮੈਂ ਅੱਜ ਸਾਰੇ ਸ਼ੰਕ ਧੋਤੇ ਤੇ ਗੈਸ ਵਗੈਰਾ ਸਾਫ਼ ਕੀਤਾ ਸੀਗਾ ਤੇ ਸਾਰੀ ਚੱਕ ਧਰ ਕਰਕੇ, ਉਂਝ ਤਾਂ ਪੋਚਿਆਂ ਵਾਲੀ ਲੱਗੀ ਹੋਈ ਹੈ, ਪੋਚੇ ਲਾ ਗਈ ਸੀ ਤੇ ਮੇਰੇ ਪ੍ਰੈਗਨੈਂਟ ਹੋਣ ਕਰਕੇ ਪੋਚਿਆਂ ਵਾਲੀ ਰੱਖ ਲਈ ਸੀ ਵੀਰੇ, ਉਂਝ ਤਾਂ ਮੈਂ ਹੀ ਲਾਉਣੀ ਹੁੰਦੀ ਹਾਂ। ਤੇ ਤਾਂ ਕਰਕੇ ਫਿਰ ਮੈਂ ਉਤਲੀ ਸਫਾਈ ਕਰ ਲਈ ਸੀਗੀ, ਉੱਪਰਲੇ ਕੰਮ। ਤੇ ਨਾਲ ਨਾਲ ਆਪਾਂ ਕਰਦੇ ਹਾਂ ਥੋੜ੍ਹੀਆਂ ਗੱਲਾਂ ਬਾਤਾਂ। ਵੀਰੇ ਮੈਂ ਨਾ ਆਪਣੀ ਫਸਟ ਵੀਡੀਓ ਦੇ ਵਿੱਚ, ਜਿਹੜੀ ਮੈਂ ਪਹਿਲੀ ਵੀਡੀਓ ਸਭ ਤੋਂ ਅਪਲੋਡ ਕੀਤੀ ਸੀ, ਮਾਈ ਫਸਟ ਵਲੋਗ, ਉਹਦੇ ਵਿੱਚ ਮੈਂ ਦੱਸਿਆ ਸੀ ਕਿ ਮੇਰਾ ਪਹਿਲਾਂ ਇੱਕ ਚੈਨਲ ਸੀਗਾ ਜਿਹੜਾ ਕਿ ਡਿਲੀਟ ਹੋ ਗਿਆ, ਕਿਸੇ ਨੇ ਕਰਤਾ ਜਾਂ ਹੋ ਗਿਆ, ਮੈਨੂੰ ਨਹੀਂ ਪਤਾ ਵੀਰੇ। ਅਤੇ ਕਿਸੇ ਵੀਰ ਨੇ ਮੇਰੇ ਨੇ ਕਮੈਂਟ ਕਰਿਆ ਕਿ ਸਾਨੂੰ ਕੀ ਇੰਟਰਸਟ, ਸਾਨੂੰ ਕੋਈ ਇੰਟਰਸਟ ਨਹੀਂ। ਚਲੋ ਕੋਈ ਗੱਲ ਨਹੀਂ ਵੀਰੇ, ਜੇ ਤੈਨੂੰ ਕੋਈ ਇੰਟਰਸਟ ਨਹੀਂ ਹੈ ਨਾ। ਅਤੇ ਮੈਂ ਉਹ ਕਮੈਂਟ ਡਿਲੀਟ ਕਰਤਾ। ਅਤੇ ਇੱਕ ਹੋਰ ਵੀ ਆਇਆ ਸੀ ਕਮੈਂਟ ਵੀਰੇ ਕਿਸੇ ਦਾ। ਅਤੇ ਕੋਈ ਗੱਲ ਨਹੀਂ ਵੀਰੇ, ਜੇ ਕਿਸੇ ਨੂੰ ਹੈ ਨਾ ਐਵੇਂ ਲੱਗਦਾ ਹੋਊਗਾ ਹੈ ਨਾ ਵੀ ਇਹ ਐਵੇਂ ਮਾਰਦੀ ਹੈ ਜਾਂ ਕਿਵੇਂ, ਮੈਂ ਨਾ ਆਪਣੇ ਇਸ ਚੈਨਲ ਦੇ ਉੱਤੇ, ਜਿਹੜਾ ਮੈਂ ਹੁਣ ਬਲੌਗ ਵਾਲਾ ਚੈਨਲ ਬਣਾਇਆ ਹੋਇਆ ਹੈਗਾ, ਇਹਦੇ ਉੱਤੇ ਮੈਂ ਸ਼ੋਰਟ ਵੀਡੀਓਜ਼ ਪਾਈਆਂ ਹੋਈਆਂ ਨੇਗੀਆਂ। ਜਿਵੇਂ ਕਿ ਮੇਰਾ ਪਹਿਲਾਂ ਪਹਿਲਾਂ ਵਾਲਾ ਚੈਨਲ ਸੀ, ਉਹਦੀਆਂ ਸ਼ੋਰਟ ਵੀਡੀਓ ਪਾਈਆਂ ਹੋਈਆਂ ਨੇ। ਪਹਿਲਾਂ ਅਸੀਂ ਵੀ ਸ਼ੋਰਟ ਮੂਵੀਜ਼ ਬਣਾਉਂਦੇ ਹੁੰਦੇ ਸੀਗੇ, ਜਿਵੇਂ ਛੋਟੇ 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 ਨਾਟਕ ਜੇ ਬਣਾਉਂਦੇ ਨੇ ਪੰਜਾਬੀ ਦੇ ਵਿੱਚ, ਉਹ ਬਣਾਉਂਦੇ ਹੁੰਦੇ ਸੀ, ਫਨੀ ਬਣਾਉਂਦੇ ਹੁੰਦੇ ਸੀ, ਜਾਂ ਕੁਛ ਹੋਰ ਘਰ ਦੀ ਲੜਾਈ ਵਗੈਰਾ ਦਾ, ਜਾਂ ਕੁਛ ਵੀ ਸਟੋਰੀਆਂ ਬਣਾਉਂਦੇ ਹੁੰਦੇ ਸੀਗੇ ਵੀਰੇ। ਅਤੇ ਮੇਰਾ ਚੈਨਲ ਉਹ ਬਹੁਤ ਛੇਤੀ ਗਰੋ ਕਰ ਗਿਆ ਸੀਗਾ। ਉਹ 3 ਕੁ ਮਹੀਨਿਆਂ ਦੇ ਵਿੱਚ ਮੈਨੇ 1000 ਸਬਸਕ੍ਰਾਈਬਰ ਸੀਗੇ ਜਿਹੜੇ ਆਪਣੇ ਪੂਰੇ ਕਰ ਲਏ ਸੀਗੇ ਵੀਰੇ। ਅਤੇ ਉਹ ਇੱਕ ਸਬੂਤ ਦੇ ਤੌਰ 'ਤੇ ਨਾ ਮੈਂ ਉਹ ਸ਼ੋਰਟ ਵੀਡੀਓਜ਼ ਪਾਈਆਂ ਹੋਈਆਂ ਨੇ ਇਸੇ ਚੈਨਲ 'ਤੇ ਮੇਰੇ 'ਤੇ, ਤੁਸੀਂ ਦੇਖ ਸਕਦੇ ਹੋਗੇ ਅਤੇ ਵੀ ਅਸੀਂ ਸ਼ੋਰਟ ਮੂਵੀਜ਼ ਬਣਾਉਂਦੇ ਸੀ ਜਾਂ ਨਹੀਂ। ਅਤੇ ਬਟ ਥੋੜ੍ਹਾ ਜਿਹਾ ਵੀਰੇ ਸਾਥ ਦੀ ਕਮੀ ਸੀ ਹੈ ਨਾ, ਘਰਦਿਆਂ ਦੀ ਵੀ ਸਾਥ ਦੀ ਕਮੀ ਸੀ, ਕਿਸੇ ਨੇ ਸਾਥ ਦਿੱਤਾ ਨਹੀਂ ਹੈਗਾ ਅਸਲ ਦੇ ਵਿੱਚ ਦਿਲੋਂ। ਖੁਦ ਮੇਰੇ ਹਸਬੈਂਡ ਨੇ ਵੀ ਮੇਰਾ ਸਾਥ ਨਹੀਂ ਦਿੱਤਾ ਹੈਗਾ। ਚੈਨਲ ਮੇਰਾ ਬਹੁਤ ਛੇਤੀ ਗਰੋ ਕੀਤਾ ਸੀਗਾ ਅਤੇ ਵਾਚ ਟਾਈਮ ਵੀ ਪੂਰਾ ਹੋ ਗਿਆ ਸੀ ਵੀਰੇ, 3700 ਘੰਟਾ ਹੋ ਗਿਆ ਸੀ ਮੇਰਾ, 300 ਘੰਟਾ ਰਹਿੰਦਾ ਸੀ ਬਸ।
ਅਤੇ ਉਸ ਤੋਂ ਬਾਅਦ ਵੀਰੇ ਸਾਥ ਦੀ ਕਮੀ ਕਰਕੇ ਨਾ ਮੇਰੇ ਤੋਂ ਵੀਡੀਓ ਨਹੀਂ ਪਈ ਹੈਗੀ ਕਾਫੀ ਟਾਈਮ, 6-7 ਮਹੀਨੇ ਵੀਡੀਓ ਮੈਂ ਪਾਈ ਨਹੀਂ ਹੈਗੀ ਗੀ, ਕਿਉਂਕਿ ਕੋਈ ਵੀਰੇ ਤੁਹਾਨੂੰ ਪਤਾ ਸ਼ੋਰਟ ਮੂਵੀਜ਼ ਬਣਾਉਣ ਵਾਸਤੇ ਨਾ ਆਪਾਂ ਨੂੰ ਸਾਥ ਦੀ ਲੋੜ ਤਾਂ ਹੁੰਦੀ ਹੈ, ਕਿਉਂਕਿ ਸ਼ੋਰਟ ਮੂਵੀਜ਼ ਬਲੋਗਸ ਤਾਂ ਆਪਾਂ ਇਕੱਲੇ ਬਣਾ ਸਕਦੇ ਹਾਂ, ਪਰ ਜਿਹੜੀਆਂ ਸ਼ੋਰਟ ਮੂਵੀਜ਼ ਬਣਾਉਣੀਆਂ ਹੁੰਦੀਆਂ ਨੇ ਉਹਦੇ ਵਿੱਚ ਤਾਂ ਆਪਾਂ ਨੂੰ ਕਮ ਸੇ ਕਮ 4 ਤੋਂ 5 ਜਣਿਆਂ ਦੀ ਲੋੜ ਤਾਂ ਹੁੰਦੀ ਹੁੰਦੀ ਹੈਗੀ। ਇੱਕ ਫਿਰ ਆਪਾਂ ਨੂੰ ਸ਼ੂਟ ਕਰਨ ਵਾਸਤੇ ਵੀ ਚਾਹੀਦਾ ਹੁੰਦਾ ਗਾ। ਜਦੋਂ ਫਿਰ ਖੁਦ ਘਰਦਿਆਂ ਨੇ ਸਾਥ ਦਿੱਤਾ ਵੀਰੇ ਤਾਂ ਫਿਰ ਦੂਜੇ ਕੀ ਦੇਣਗੇ, ਹੈ ਨਾ। ਤਾਂ ਕਰਕੇ ਉਹ ਮੇਰਾ ਚੈਨਲ 6-7 ਮਹੀਨਿਆਂ ਦੇ ਵਿੱਚ ਕੁਛ ਤਾਂ ਵੈਸੇ ਹੀ ਡੈੱਡ ਹੋ ਗਿਆ ਸੀਗਾ। 6-7 ਮਹੀਨਿਆਂ ਬਾਅਦ ਮੈਂ ਜਦੋਂ ਉਹਨਾਂ 'ਤੇ ਉਹ ਉਸੇ ਚੈਨਲ 'ਤੇ ਬਲੋਗਸ ਪਾਉਣੇ ਸ਼ੁਰੂ ਕਰਤੇ ਸੀ ਆਪਣੇ, ਫਿਰ ਉਹ ਦੁਬਾਰਾ ਤੋਂ ਗਰੋ ਹੋਣ ਲੱਗ ਗਿਆ ਸੀ ਵਧੀਆ। ਅਤੇ ਫਿਰ ਨਾ ਅਚਾਨਕ ਪਤਾ ਨਹੀਂ ਕਿਵੇਂ ਵੀਰੇ ਉਹ ਡਿਲੀਟ ਹੋ ਗਿਆ। ਮੈਂ ਜਿਹੜੀ ਮੇਰੀ ਫਸਟ ਵੀਡੀਓ ਉਹਦੇ ਵਿੱਚ ਮੈਂ ਉਹ ਵੀ ਪਾਇਆ ਹੋਇਆ, ਮਤਲਬ ਸਕਰੀਨਸ਼ੋਟ ਮਾਰ ਕੇ ਪਾਏ ਹੋਏ ਨੇ ਵੀ ਇਹ ਮੇਰਾ ਚੈਨਲ ਡਿਲੀਟ ਹੋ ਗਿਆ। ਅਤੇ ਹੈ ਨਾ, ਜਿਨ੍ਹਾਂ ਨੇ ਯਕੀਨ ਕਰਨਾ ਵੀਰੇ ਉਹ ਕਰ ਲੈਣਗੇ। ਅਤੇ ਬਾਕੀ ਹੁਣ ਆਪਾਂ ਬਲੋਗਸ ਚੈਨਲ ਬਣਾਇਆ ਗਾ, ਕਿਉਂਕਿ ਬਲੋਗ ਤਾਂ ਆਪਾਂ ਇਕੱਲੇ ਵੀ ਸ਼ੂਟ ਕਰ ਸਕਦੇ ਆਂਗੇ, ਕੋਈ ਸਾਥ ਦੇਵੇ ਨਾ ਦੇਵੇ। ਵੈਸੇ ਵੱਡੀ ਗੱਲ ਹੁੰਦੀ ਹੈ ਨਾ, ਵਾਹਿਗੁਰੂ ਜੀ ਸਾਥ ਦੇਣ, ਆਪਣਾ ਪਰਮਾਤਮਾ ਸਾਥ ਦੇਵੇ ਤਾਂ ਆਪਣਾ ਹਰੇਕ ਸੁਪਨਾ ਪੂਰਾ ਹੋ ਸਕਦਾ ਗਾ। ਅਤੇ ਪਲੀਜ਼ ਵੀਰੇ ਰਿਕੁਐਸਟ ਹੈ ਮੇਰੀ, ਜਿਹੜਾ ਕੋਈ ਮੇਰੀ ਵੀਡੀਓ ਦੇਖਦਾ, ਕਿਉਂਕਿ ਮੇਰੀ ਵੀਡੀਓ 'ਤੇ ਨਾ ਵਿਊ ਇਹਨਾਂ 'ਤੇ ਵੀ ਹੁਣ ਵਾਲੇ ਚੈਨਲ 'ਤੇ, ਮਤਲਬ kismatpreet vlogs ਵਾਲੇ 'ਤੇ, ਅਤੇ ਇਹ 'ਤੇ ਮੇਰੇ ਵਿਊ ਬਹੁਤ ਹੁੰਦੇ ਨੇ, 600 700 ਵਿਊ ਆ ਜਾਂਦਾ ਗਾ, 600-700 ਆ ਹੀ ਜਾਂਦਾ ਹਰੇਕ ਵੀਡੀਓ 'ਤੇ, ਕਿਸੇ 'ਤੇ 200 250 ਵੀ ਰਹਿ ਜਾਂਦਾ ਗਾ। ਅਤੇ ਵੀ ਜੇ ਇੰਨੇ ਕੁ ਜਾਣੇ ਜਿੰਨੇ ਕੁ ਦੇਖਦੇ ਨੇ ਹੈ ਨਾ, ਵਿਊ ਹੁੰਦੇ ਨੇ, ਇੰਨੇ ਕੁ ਜਾਣੇ ਸਬਸਕ੍ਰਾਈਬ ਕਰ ਦਿਆ ਕਰਨ ਤਾਂ ਬਹੁਤ ਹੈਲਪ ਹੋ ਸਕਦੀ ਹੈ ਵੀਰੇ ਕਿਸੇ ਦਾ। ਤੁਹਾਡੇ ਇੱਕ ਸਬਸਕ੍ਰਾਈਬਰ ਨਾਲ, ਇੱਕ ਇੱਕ ਸਬਸਕ੍ਰਾਈਬਰ ਨਾਲ ਮੇਰਾ ਜਿਹੜਾ ਸੁਪਨਾ ਉਹ ਪੂਰਾ ਹੋ ਸਕਦਾ ਯੂਟਿਊਬਰ ਬਣਨ ਦਾ। ਸੋ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਜੀ ਚੈਨਲ ਨੂੰ, ਤਾਂ ਜੋ ਮੈਂ ਅੱਗੇ ਵੱਧ ਸਕਾਂ, ਹੈ ਨਾ। ਅਤੇ ਮੇਰਾ ਚੈਨਲ ਸੀ ਜਿਹੜਾ ਉਹ ਡਿਲੀਟ ਹੋ ਗਿਆ ਸੀ ਵੀਰੇ ਉਸ ਰਾਤ ਨੂੰ ਜਦ ਮੈਂ ਚੈੱਕ ਕਰ ਰਹੀ ਸੀ, ਹੈ ਨਾ, ਆਪਾਂ ਚੈੱਕ ਕਰਦੇ ਹੁੰਦੇ ਹਾਂ ਵੀ ਆਪਣੇ ਕਿੰਨੇ ਵਿਊ ਹੋ ਗਏ, ਆਪਣੇ ਕਿੰਨੇ ਸਬਸਕ੍ਰਾਈਬ ਹੋ ਗਏ, ਹੈ ਨਾ, ਸਾਰਾ ਕੁਛ ਘੰਟੇ ਘੰਟੇ ਬਾਅਦ ਮੈਂ ਚੈੱਕ ਕਰਦੀ ਰਹਿੰਦੀ ਹਾਂ। ਹੁਣ ਵਾਲੇ ਚੈਨਲ 'ਤੇ ਵੀ, ਉਦੋਂ ਵੀ ਪਹਿਲਾਂ ਵਾਲੇ 'ਤੇ ਵੀ ਕਰਦੀ ਰਹਿੰਦੀ ਸੀ। ਜਦ ਮੈਂ ਸ਼ਾਮ ਨੂੰ ਚੈੱਕ ਕਰਿਆ, ਹੈ ਨਾ, 9:30 9:45 ਦਾ ਟਾਈਮ ਸੀ ਵੀਰੇ ਜਦੋਂ ਮੈਂ ਚੈੱਕ ਕਰਿਆ, ਮੇਰਾ ਚੈਨਲ ਚੱਲਿਆ ਹੀ ਨਹੀਂ, ਕੁਛ ਵੀ ਨਹੀਂ ਆਇਆ ਉਹਦੇ ਉੱਤੇ, ਕੁਛ ਇੰਗਲਿਸ਼ ਦੇ ਵਿੱਚ ਲਿਖਿਆ ਆ ਰਿਹਾ ਸੀਗਾ ਕਿ ਕੁਛ ਐਰਰ ਹੈਗਾ ਵਗੈਰਾ ਵਗੈਰਾ। ਅਤੇ ਉਸ ਤੋਂ ਬਾਅਦ ਮੈਂ ਜਦੋਂ ਦੇਖਿਆ, ਕੋਸ਼ਿਸ਼ ਕੀਤੀ ਕਿ ਚੱਲੇ, YT studio 'ਚ ਜਾ ਕੇ ਦੇਖਿਆ, ਕਿਤੋਂ ਨਹੀਂ ਚੱਲਿਆ ਹੈਗਾ ਮੇਰਾ ਚੈਨਲ ਵੀ, ਮਤਲਬ ਉਹ ਕਹਿ ਰਹੇ ਸੀਗੇ ਵੀ ਦਿਸ ਐਕਸ਼ਨ not allowed, ਐਵੇਂ ਜੇ ਕੁਛ ਆ ਰਿਹਾ ਸੀਗਾ। ਉਸ ਤੋਂ ਬਾਅਦ ਵੀਰੇ ਮੈਂ ਨਾ ਸਾਰੀ ਰਾਤ ਨਹੀਂ ਸੁੱਤੀ ਹੈਗੀ ਜਦੋਂ ਮੈਨੂੰ ਪਤਾ ਲੱਗਿਆ ਮੇਰਾ ਚੈਨਲ ਡਿਲੀਟ ਹੋ ਗਿਆ। ਅਤੇ ਮੇਰੀ ਗੁੜੀਆ ਵੀ ਉੱਠ ਖੜ੍ਹੀ ਕਿਉਂਕਿ ਮੈਂ ਪਰੇਸ਼ਾਨ ਸੀਗੀ, ਅਤੇ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਸਮਝਾਇਆ ਵੀ ਚਲੋ ਕੋਈ ਗੱਲ ਨਹੀਂ, ਆਪਾਂ ਹੋਰ ਚੈਨਲ ਬਣਾ ਲਾਂਗੇ।
ਅਤੇ ਉਹਨਾਂ ਨੇ ਮੈਨੂੰ ਬਹੁਤ ਸਮਝਾਇਆ, ਕਹਿੰਦੇ ਚਲੋ ਤੂੰ ਹੈ ਨਾ ਵੀ ਤੂੰ ਆਪਦਾ ਕੰਟੈਂਟ ਸੀ ਜਿਹੜਾ ਚੇਂਜ ਕਰਤਾ, ਕੀ ਪਤਾ ਤਾਂ ਡਿਲੀਟ ਹੋ ਗਿਆ ਹੋਵੇ ਜਾਂ ਕੁਛ ਹੋਰ। ਅਤੇ ਬਹੁਤ ਤਰ੍ਹਾਂ ਸੀ। ਅਤੇ ਪਰ ਵੀਰੇ ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ ਗੀ, ਮੈਨੂੰ ਸੁਬਾਹ ਹੋ ਗਈ, ਚਿੱਟਾ ਦਿਨ ਚੜ੍ਹ ਗਿਆ ਮੈਨੂੰ ਰੋਂਦੀ ਨੂੰ, because ਵੀਰੇ ਬਹੁਤ ਮਿਹਨਤ ਕਰੀ ਸੀ ਮੈਂ ਨਾ, ਇਕੱਲੀ ਸਟੋਰੀਆਂ ਲਿਖਦੀ ਸੀ, ਇਕੱਲੀ ਹੋਈ ਮਤਲਬ ਲੋਕੇਸ਼ਨ ਵਗੈਰਾ ਦੇਖਦੀ ਸੀ ਘਰੇ ਹੈ ਨਾ ਵੀ ਕਿਹਨੂੰ ਕਿਹਨੂੰ ਆਪਾਂ ਐਡ ਕਰਨਾ, ਕਿਹਨੂੰ ਆਪਾਂ ਕਿਤੇ ਕਿਸੇ ਦੇ ਹਾੜੇ ਕੱਢੇ ਹੈ ਨਾ, ਮਾਤਾ ਬਣਦੀ ਸੀ ਕੋਈ ਵੀ, ਮਤਲਬ ਕੋਈ ਸੱਸ ਬਣਦੀ ਸੀ, ਕੋਈ ਸਿਸਟਰ ਇਨ ਲਾ ਬਣਦੀ ਸੀ ਹੈ ਨਾ। ਬਹੁਤ ਵੀ ਮਿਹਨਤ ਨਾਲ ਮੈਂ ਗਰੋ ਕੀਤਾ ਸੀ ਆਪਦਾ ਚੈਨਲ। ਅਤੇ ਉਹਦੀਆਂ ਮੈਂ ਹੋਰ ਵੀ ਸ਼ੋਰਟ ਕਲਿੱਪਾਂ ਕੁਛ ਕੁ ਪਾਈਆਂ ਹੋਈਆਂ ਨੇ। ਮੈਂ ਰਾਤ ਨੂੰ ਅਸੀਂ ਸ਼ੂਟ ਕੀਤਾ ਸੀਗਾ ਵੱਡੇ ਰੋਡ 'ਤੇ ਜਾ ਕੇ ਵੀ, ਅਤੇ ਕਿਸੇ ਦੀ ਗੱਡੀ ਮੰਗੀ ਸੀਗੀ। ਹੁਣ ਤਾਂ ਹੈਗੀ ਆਪਣੇ ਕੋਲ ਗੱਡੀ ਵੈਸੇ ਸੁੱਖ ਨਾਲ, ਅਤੇ ਉਦੋਂ ਆਪਾਂ ਗੱਡੀ ਕਿਸੇ ਦੀ ਮੰਗੀ ਸੀਗੀ, ਗੱਡੀ ਦਾ ਵਿੱਚ ਸ਼ੋਟ ਲੈਣਾ ਸੀਗਾ ਅਤੇ ਅਸੀਂ ਰੋਡ 'ਤੇ ਜਾ ਕੇ ਸ਼ੂਟ ਕੀਤਾ। ਮੇਰੀ ਮੇਰੇ ਹਸਬੈਂਡ ਨਾਲ ਲੜਾਈ ਬਹੁਤ ਹੁੰਦੀ ਸੀਗੀ ਸ਼ੂਟ ਕਰਨ ਵਾਸਤੇ, ਕਿ ਉਹਨਾਂ ਨੂੰ ਮੈਂ ਇੱਕ ਫੋਰਸ ਕਰਦੀ ਸੀ ਕਿ ਤੁਸੀਂ ਤਾਂ ਮੇਰੇ ਨਾਲ ਕਮ ਸੇ ਕਮ ਲੱਗੋ, ਜੇ ਹੋਰ ਨਹੀਂ ਕੋਈ ਲੱਗਦਾ। ਅਤੇ ਉਹ ਕਈ ਵਾਰ ਮੰਨਦੇ ਨਹੀਂ ਸੀਗੇ, ਫਿਰ ਮੈਂ ਬਹੁਤ ਬਹੁਤ ਪਰੇਸ਼ਾਨ ਹੁੰਦੀ ਸੀ। ਅਤੇ ਪਰ ਫਿਰ ਵੀ ਪਰਮਾਤਮਾ ਨੇ ਸਾਥ ਦਿੱਤਾ ਸੀਗਾ। ਮੇਰੀ ਨਾ ਸ਼ੋਰਟ ਵੀਡੀਓ ਇੱਕ ਵਾਇਰਲ ਹੋ ਗਈ ਸੀ ਅਤੇ ਵਧੀਆ ਮੇਰੇ ਗਰੋ ਕਰ ਗਿਆ ਸੀਗਾ ਚੈਨਲ ਮੇਰਾ, ਵਿਊ ਵੀ 6-6 ਹਜ਼ਾਰ ਆਉਣ ਲੱਗ ਗਿਆ ਸੀਗਾ, ਕਿਉਂਕਿ ਹਲੇ ਤਿੰਨ ਕੁ ਮਹੀਨੇ ਹੋਏ ਸੀ ਮੇਰੇ ਚੈਨਲ ਨੂੰ ਚਲਾਏ ਨੂੰ। 6000 ਵਿਊ ਵੀ ਬਹੁਤ ਵੱਡੀ ਗੱਲ ਸੀ ਮੇਰੇ ਵਾਸਤੇ। ਅਤੇ ਬਾਕੀ ਮੇਰੇ ਸਬਸਕ੍ਰਾਈਬਸ ਜਿਹੜੇ 1000 ਤੋਂ ਪਲੱਸ ਹੋ ਗਏ ਸੀਗੇ। ਅਤੇ ਉਮੀਦ ਕਰਦੀ ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਵੀ ਮੇਰੇ ਨਾਲ ਗਰੋ ਕਰਨ ਦੇ ਵਿੱਚ ਸਾਥ ਦਿਓਗੇ। ਪਲੀਜ਼ ਜੇ ਦੇਖ ਰਹੇ ਹੋ ਮੇਰੀ ਵੀਡੀਓ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰ ਦਿਓ ਵੀਰੇ। ਚਲੋ ਜੀ, ਸ਼ਾਇਦ ਕਈਆਂ ਨੂੰ ਹਾਲੇ ਵੀ ਮੇਰੀ ਗੱਲ 'ਤੇ ਯਕੀਨ ਨਾ ਆਵੇ, ਚਲੋ ਕੋਈ ਗੱਲ ਨਹੀਂ, ਜਿਨ੍ਹਾਂ ਨੂੰ ਆਊਗਾ ਯਕੀਨ ਮੇਰੀ ਗੱਲ 'ਤੇ ਹੈ ਨਾ, ਤਾਂ ਸਬਸਕ੍ਰਾਈਬ ਕਰ ਦਿਓ ਵੀਰੇ ਚੈਨਲ ਨੂੰ ਪਲੀਜ਼, ਕਮੈਂਟ ਕਰ ਦਿਓ ਤੁਸੀਂ ਜੋ ਵੀ ਤੁਹਾਨੂੰ ਲੱਗਿਆ ਮੇਰੇ ਬਾਰੇ ਹੈ ਨਾ। ਮੈਂ ਆਪਣੀ ਸਟੋਰੀ ਦੱਸੀ ਤੁਹਾਨੂੰ ਪਹਿਲਾਂ ਵਾਲੀ ਵੀ ਪਹਿਲਾਂ ਮੇਰਾ ਚੈਨਲ ਸੀਗਾ, ਉਹ ਡਿਲੀਟ ਹੋ ਗਿਆ ਸੀਗਾ, ਐਵੇਂ ਐਵੇਂ ਮੈਨੇ ਗਰੋ ਕਰਿਆ ਸੀਗਾ ਉਹ। ਅਤੇ ਤੁਸੀਂ ਕਮੈਂਟ ਕਰ ਸਕਦੇ ਹੋ ਵੀਰੇ, ਤੁਹਾਨੂੰ ਕੀ ਲੱਗਿਆ, ਕਿਵੇਂ ਦਾ ਫੀਲ ਹੋਇਆ, ਤੁਸੀਂ ਕੀ ਸੋਚਦੇ ਹੋ ਮੇਰੇ ਬਾਰੇ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਅਤੇ ਬਾਕੀ ਵੀਰੇ ਕਿਸੇ ਨੂੰ ਹੈ ਨਾ ਆਪਾਂ ਸਪੋਰਟ ਕਰਦੇ ਹਾਂ ਤਾਂ ਆਪਾਂ ਨੂੰ ਅਲੱਗ ਹੀ ਖੁਸ਼ੀ ਮਿਲਦੀ ਹੁੰਦੀ ਹੈ। ਮੈਂ ਜਿੰਨੇ ਕੁ ਮੈਂ ਬਲੋਗਸ ਦੇਖਦੀ ਹਾਂ ਹੈ ਨਾ, ਆਪਾਂ ਵੀ ਮਤਲਬ ਜਿਹੜੇ ਛੋਟੇ ਛੋਟੇ ਚੈਨਲ ਵਾਲੇ ਨੇ ਹੈ ਨਾ, ਜਿਨ੍ਹਾਂ ਦੇ ਸਬਸਕ੍ਰਾਈਬ 1000 ਤੋਂ ਨੀਚੇ ਨੇ, ਮੈਂ ਵੀਰੇ ਜੋ ਵੀ ਮੇਰੇ YouTube 'ਤੇ ਸਵਾਈਪ ਕਰਦੀ ਤੋਂ ਮੈਨੂੰ ਆਉਂਦਾ ਨਾ ਚੈਨਲ ਮੇਰੇ ਮੂਹਰੇ, ਤਾਂ ਮੈਂ ਵਾਚ ਵੀ ਕਰਦੀ ਹੁੰਦੀ ਹਾਂ ਅਤੇ ਮੈਂ ਸਬਸਕ੍ਰਾਈਬ ਵੀ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਜੇ ਆਪਾਂ ਛੋਟੇ ਕ੍ਰੀਏਟਰਾਂ ਨੂੰ ਆਪਾਂ ਹੈਲਪ ਕਰਾਂਗੇ ਉਹਨਾਂ ਦੀ, ਉਹ ਫੇਰ ਹੀ ਵੱਡੇ ਬਣਨਗੇ ਨਾ ਵੀਰੇ। ਅਤੇ ਪਲੀਜ਼ ਹੈਲਪ ਕਰੋ, ਸਪੋਰਟ ਕਰੋ, ਤਾਂ ਜੋ ਕੋਈ ਛੋਟਾ ਕ੍ਰੀਏਟਰ ਵੀ ਅੱਗੇ ਵੱਧ ਸਕੇ। ਅਤੇ ਮੈਂ ਹਲਕੇ ਹਲਕੇ ਜਿਹੇ ਕੰਮ ਕਰਦੀ ਹੁੰਦੀ ਹਾਂ ਵੀਰੇ, ਜਿੰਨੇ ਕੁ ਮੇਰਾ ਹੈ ਨਾ ਮਨ ਮੰਨਦਾ ਹੈਗਾ। ਬਾਕੀ ਮੈਨੂੰ ਬੰਦ ਕਰਿਆ ਹੋਇਆ ਡਾਕਟਰ ਨੇ ਕਿ ਜ਼ਿਆਦਾ ਕੰਮ ਨਹੀਂ ਕਰਨਾ ਹੈਗਾ, because I am pregnant. ਅਤੇ ਮੈਂ ਸਫਾਈ ਕਰਦੀ ਸੀ ਜੀ। ਗੈਸ ਬਹੁਤ ਗੰਦਾ ਹੋ ਰਿਹਾ ਸੀ, ਕਿਉਂਕਿ ਗੈਸ ਰਸੋਈ ਦੇ ਵਿੱਚ ਨਹੀਂ ਧਰਿਆ ਹੋਇਆ, ਗੈਸ ਰਸੋਈ ਤੋਂ ਬਾਹਰ ਧਰਿਆ ਹੋਇਆ ਵੀਰੇ, ਬਾਹਰਲੇ ਪਾਸੇ। ਅਤੇ ਜਿਹੜਾ ਮੈਂ ਇਸ ਤੋਂ ਪਹਿਲਾਂ ਸ਼ੰਕ ਧੋ ਕੇ ਹਟੀ ਹਾਂ, ਉਹ ਵੀ ਬਾਹਰਲੇ ਪਾਸੇ ਹੈਗਾ। ਦੋ ਸ਼ੰਕ ਅੰਦਰ ਬਣਾਏ ਹੋਏ ਨੇ ਰਸੋਈ ਦੇ ਅਤੇ ਇੱਕ ਬਾਹਰ ਬਣਾਇਆ ਹੋਇਆ ਅਸੀਂ ਨੇ। ਅਤੇ ਗੁੜੀਆ ਮੇਰੀ ਸਕੂਲ ਚਲੀ ਗਈ ਸੀ ਜੀ। ਜਿੰਨਾ ਕੁ ਮੈਥੋਂ ਸ਼ੂਟ ਹੁੰਦਾ ਹੁੰਦਾ ਵੀਰੇ ਹੈ ਨਾ ਇਸ ਹਾਲਤ ਦੇ ਵਿੱਚ, ਓਨਾ ਕੁ ਮੈਂ ਸ਼ੂਟ ਕਰ ਲੈਂਦੀ ਹੁੰਦੀ ਹਾਂ। ਅਤੇ ਇਹ ਹੈਗਾ ਜੀ ਸਾਡਾ ਘਰ। ਕਮੈਂਟ ਕਰਕੇ ਦੱਸਿਓ ਜੀ ਮੇਰਾ ਛੋਟਾ ਜਿਹਾ ਘਰ ਤੁਹਾਨੂੰ ਕਿਵੇਂ ਲੱਗਿਆ। ਅਤੇ ਛੋਟੀ ਜਿਹੀ ਕੋਠੀ ਬਣਾਈ ਹੋਈ ਹੈ ਜੀ ਅਸੀਂ ਨੇ 3 ਕੁ ਕਮਰਿਆਂ ਦੀ। ਅਤੇ ਦੱਸਿਓ, ਕਮੈਂਟ ਜ਼ਰੂਰ ਕਰ ਦਿਆ ਕਰੋ, ਮੈਂ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਦਊਂਗੀ। ਬਹੁਤ ਖੁਸ਼ੀ ਹੁੰਦੀ ਹੈ ਵੀਰੇ ਜਦੋਂ ਕੋਈ ਕਮੈਂਟ ਕਰਦਾ, ਵਧੀਆ ਕਮੈਂਟ ਕਰਦਾ ਜਦੋਂ ਕੋਈ। ਚਲੋ ਜਿਹੜਾ ਕੋਈ ਬੈਡ ਕਮੈਂਟ ਕਰਦਾ ਉਹ ਵੀ ਠੀਕ ਹੈ ਆਪਣੀ ਜਗ੍ਹਾ 'ਤੇ ਹੈ ਨਾ, ਉਹਨਾਂ ਨੂੰ ਵਧੀਆ ਲੱਗਦਾ ਹੋਣਾ ਬੈਡ ਕਮੈਂਟ ਕਰਕੇ। ਅਤੇ ਇਹ ਹੈਗਾ ਜੀ ਆਪਣਾ ਡਰਾਇੰਗ ਰੂਮ। ਸਿੱਧੂ ਮੂਸੇਵਾਲੇ ਦੇ ਪੋਸਟਰ, ਮੇਰੀ ਗੁੜੀਆ ਨੂੰ ਸਿੱਧੂ ਮੂਸੇਵਾਲਾ ਬਹੁਤ ਪਸੰਦ ਹੈ, ਤਾਂ ਕਰਕੇ ਉਹਨੇ ਫਿਰ ਆਹ ਲਵਾਏ ਸੀਗਾ ਵਾਲਪੇਪਰ, ਸਿੱਧੂ ਮੂਸੇਵਾਲੇ ਦਾ ਲਵਾਇਆ ਸੀ। ਇਹ ਹੈਗਾ ਜੀ ਸਾਡਾ ਵੈਨਾਈਟੀ ਏਰੀਆ, ਵੈਨਾਈਟੀ ਕਹਿੰਦੇ ਹੁੰਦੇ ਨੇ ਸ਼ਾਇਦ। ਅਤੇ ਇਹ ਹੋ ਗਿਆ ਜੀ ਬੈਡਰੂਮ। ਅਤੇ ਮੈਂ ਹਾਲੇ ਨਹਾਤੀ ਧੋਤੀ ਹੈ ਨਹੀਂ ਸੀ ਜੀ, ਸਿਰ ਮੇਰਾ, ਮੇਰੇ ਵਾਲ ਬਹੁਤ ਖਰਾਬ ਹੋ ਰਹੇ ਸੀ। ਇੱਥੇ ਮੈਂ ਵਾਲਾਂ ਦਾ ਵੀ ਸ਼ੂਟ ਥੋੜ੍ਹਾ ਜਿਹਾ ਕੀਤਾ ਸੀਗਾ ਵੀ ਮੇਰੇ ਵਾਲ ਬਹੁਤ ਗੰਦੇ ਹੋਏ ਹੋਏ ਆ, ਧੋਣ ਵਾਲੇ ਹੋਏ ਹੋਏ ਸੀਗੇ। ਪੋਚੇ ਵਾਲੀ ਆਪਣਾ ਕੰਮ ਨਿਬੇੜ ਗਈ ਸੀ ਜੀ, ਸਾਰੇ ਪੋਚੇ ਪੁਚੇ ਲਾ ਗਈ ਸੀ ਉਹ। ਉਸ ਤੋਂ ਬਾਅਦ ਮੈਂ ਸੈਟਿੰਗ ਕਰਤੀ ਸੀਗੀ ਸਾਰੇ ਕਾਸੇ ਦੀ। ਅਤੇ ਇਹ ਹੈਗਾ ਜੀ ਆਪਣਾ ਸਿਲਾਈ ਵਾਲਾ ਕਮਰਾ, ਕਿਉਂਕਿ ਮੈਂ ਸਟਿਚਿੰਗ ਕਰਦੀ ਹਾਂ ਵੀਰੇ। ਸਟਿਚਿੰਗ ਦਾ ਕੰਮ ਹੈ ਮੇਰਾ, ਹੁਣ ਮੈਂ ਬੰਦ ਕੀਤਾ ਹੋਇਆ ਪ੍ਰੈਗਨੈਂਸੀ ਕਰਕੇ। ਇਹ ਮੇਰੀ ਮਸ਼ੀਨ ਹੈਗੀ ਜੀ ਦੂਜੀ, ਮਤਲਬ ਬਿਨਾਂ ਮੋਟਰ ਵਾਲੀ, ਇਹ ਮੋਟਰ ਵਾਲੀ ਹੈ ਵੱਡੀ ਮਸ਼ੀਨ ਜੀ। ਇੱਧਰ ਆਪਣੇ ਰੀਲਾਂ ਵਾਲੇ ਡੱਬੇ ਵਗੈਰਾ, ਪ੍ਰੈਸ ਵਗੈਰਾ ਪਈ ਹੈ ਜੀ। ਅਤੇ ਇਹ ਹੈਗਾ ਜੀ ਆਪਣਾ ਹੇਅਰ ਐਕਸਟੈਂਸ਼ਨ, ਆਈ ਲਾਈਟ ਵਾਲਾ ਹੇਅਰ ਐਕਸਟੈਂਸ਼ਨ ਮੰਗਾਏ ਸੀ ਜੀ ਮੈਂ ਮੀਸ਼ੋ ਤੋਂ। ਬਹੁਤ ਬਹੁਤ ਵਧੀਆ ਲੱਗਦੇ ਨੇ ਵੀਰੇ ਇਹ ਲਾਏ, ਬਹੁਤ ਵਧੀਆ ਪ੍ਰੋਡਕਟ ਹੈ। ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਨੈਕਸਟ ਵੀਡੀਓ ਪਾ ਦਾਂਗੇ ਆਪਾਂ। ਤੁਸੀਂ ਦੱਸਿਓ ਕਮੈਂਟ ਦੇ ਵਿੱਚ, ਤਾਂ ਫਿਰ ਆਪਾਂ ਪਾਵਾਂਗੇ, ਇਹਨਾਂ ਨੂੰ ਲਗਾ ਕੇ ਦਿਖਾਵਾਂਗੇ ਕਿਵੇਂ ਲੱਗਦੇ ਨੇ ਇਹ। ਬਹੁਤ ਸੋਹਣੇ ਲੱਗਦੇ ਨੇ ਲਾਏ ਹੋਏ। ਇੱਥੇ ਮੈਂ ਖਾ ਰਹੀ ਸੀ ਰੋਟੀ, ਖਾ ਕੇ ਹਟੀ ਸੀਗੀ, ਰੋਟੀ ਖਾ ਲਈ ਸੀ ਮੈਂ। ਅਤੇ ਪਲੀਜ਼ ਕਮੈਂਟ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਅਤੇ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।
ਚਲੋ ਜੀ, ਹੱਸਦੇ ਖੇਡਦੇ ਰਹੋ। Thank you ਜੀ ਬਲੌਗ ਵਾਚ ਕਰਨ ਵਾਸਤੇ ਪੂਰਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Good bye bye.